ਹੁਣ ਪੁਲਿਸ ਵਾਲਿਆਂ ਦੀ ਖ਼ੈਰ ਨਹੀਂ, ਜੇਕਰ ਕੀਤਾ ਆਹ ਕੰਮ ਤਾਂ ਹੋਏਗੀ ਵੱਡੀ ਕਾਰਵਾਈ ਤੇ ਲੱਗੇਗਾ ਡਬਲ ਜ਼ੁਰਮਾਨਾ। Live Punjabi TV ਦੇ ਨਾਲ ਜੁੜੇ ਹੋਏ ਹੋ ਤੁਸੀਂ। ਕੁਦਰਤ ਦੀ ਹਰ ਸ਼ੈ ਸਾਨੂੰ ਕੁਛ ਨਾ ਕੁਛ ਸਿਖਾਉਂਦੀ ਹੈ। ਜੇ ਤੁਸੀਂ ਆਪਣੇ ਆਸ-ਪਾਸ ਦੇਖੋਗੇ ਤਾਂ ਬਹੁਤ ਸਾਰੀ ਚੀਜ਼ਾਂ ਤੋਂ ਤੁਹਾਨੂੰ ਸਿੱਖਣ ਨੂੰ ਮਿਲੇਗਾ। ਹੁਣ ਗੱਲ ਕਰਦੇ ਹਾਂ ਸੀਮੈਂਟ ਦੀ। ਸੀਮੈਂਟ ਜੋੜਨ ਲਈ ਜ਼ਰੂਰੀ ਹੁੰਦਾ ਹੈ, ਪਰ ਜੋੜੇ ਰੱਖਣ ਲਈ ਸਖਤ ਹੋ ਜਾਂਦਾ ਹੈ। ਜੇਕਰ ਇਸ ਤਰ੍ਹਾਂ ਦਾ ਰਵੱਈਆ ਅਸੀਂ ਆਪਣੇ ਪਰਿਵਾਰ ਦੇ ਵਿੱਚ, ਆਪਣੇ ਕਿਤੇ ਬਿਜ਼ਨਸ ਦੇ ਵਿੱਚ ਜਾਂ ਆਪਣੇ ਆਫਿਸ ਦੇ ਵਿੱਚ ਅਪਣਾਈਏ ਤਾਂ ਮਜ਼ਬੂਤੀ ਨਾਲ ਰਿਸ਼ਤਾ ਨਿਭ ਸਕਦਾ ਹੈ। ਗੱਲ ਕਰ ਰਹੀ ਹਾਂ ਮੈਂ ਪੰਜਾਬ ਪੁਲਿਸ ਦੇ, ਜਿਸ ਨੇ ਇਸ ਤਰ੍ਹਾਂ ਦਾ ਹੀ ਰਵੱਈਆ ਆਪਣੇ ਮੁਲਾਜ਼ਮਾਂ ਲਈ ਅਪਣਾਇਆ। ਦਰਅਸਲ ਆਮ ਨਾਗਰਿਕ ਲਈ ਪੰਜਾਬ ਪੁਲਿਸ ਥੋੜ੍ਹੀ ਨਰਮ ਹੋਈ ਹੈ, ਪਰ ਆਪਣੇ ਮੁਲਾਜ਼ਮਾਂ ਲਈ ਥੋੜ੍ਹੀ ਸਖਤ ਹੋਈ ਹੈ। ਪੰਜਾਬ ਪੁਲਿਸ ਨੇ ਹੁਣ ਇੱਕ ਆਦੇਸ਼ ਜਾਰੀ ਕੀਤਾ ਹੈ, ਜਿਸ ਤਹਿਤ ਆਮ ਨਾਗਰਿਕਾਂ ਨੂੰ ਜੁਰਮਾਨਾ ਜਿੰਨਾ ਲੱਗਦਾ ਹੈ ਟ੍ਰੈਫਿਕ ਪੁਲਿਸ ਦੀ ਉਲੰਘਣਾ ਕਰਨ ਤੇ, ਪਰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਦੁੱਗਣਾ ਲੱਗੇਗਾ। ਕੀ ਹੈ ਪੂਰੀ ਖਬਰ, ਤੁਹਾਨੂੰ ਮੈਂ ਦੱਸਦੀ ਹਾਂ। ਸਰਕਾਰੀ ਅੰਕੜਿਆਂ ਦੇ ਅਨੁਸਾਰ ਹਾਦਸੇ ਦੀ ਰਿਪੋਰਟ ਇੱਕ ਡਰਾਉਣੀ ਤਸਵੀਰ ਪੇਸ਼ ਕਰਦੀ ਹੈ, ਜਿਸ ਤੋਂ ਪਤਾ ਚੱਲਦਾ ਹੈ ਕਿ ਇਸ ਸਾਲ ਸੜਕ ਹਾਦਸਿਆਂ 'ਚ ਮਰਨ ਵਾਲਿਆਂ ਦੀ ਮੌਤ ਦੀ ਦਰ 20% ਵਧੀ ਹੈ, ਜਿਸ 'ਚ 15 ਤੋਂ 34 ਸਾਲ ਦੇ ਨਾਗਰਿਕ ਸ਼ਾਮਲ ਨੇ। ਹਾਦਸਿਆਂ ਦੇ ਭਾਵੇਂ ਕਈ ਕਾਰਨ ਹੋ ਸਕਦੇ ਨੇ, ਪਰ ਮਾਹਰਾਂ ਦੀ ਰਾਏ ਹੈ ਕਿ ਬਹੁਤੇ ਸੜਕ ਹਾਦਸਿਆਂ ਦਾ ਕਾਰਨ ਮਨੁੱਖੀ ਗਲਤੀ ਹੈ। ਵਾਹਨ ਦਾ ਓਵਰਸਪੀਡ ਹੋਣਾ, ਹੈਲਮਟ ਨਾ ਲਾਉਣਾ, ਸੀਟ ਬੈਲਟ ਨਾ ਲਾਉਣਾ, ਨਸ਼ਾ ਕਰਕੇ ਗੱਡੀ ਡਰਾਈਵ ਕਰਨਾ ਮੌਤਾਂ ਦੀ ਦਰ ਵਧਾ ਰਿਹਾ ਹੈ। ਹੈਲਮਟ ਨਾ ਪਾਉਣ ਕਰਕੇ ਜੇਕਰ ਆਮ ਨਾਗਰਿਕ ਨੂੰ 1000 ਰੁਪਏ ਦਾ ਜੁਰਮਾਨਾ ਹੁੰਦਾ ਸੀ, ਤਾਂ ਹੁਣ ਪੰਜਾਬ ਪੁਲਿਸ ਮੁਲਾਜ਼ਮਾਂ ਨੂੰ 2000 ਰੁਪਏ ਦਾ ਜੁਰਮਾਨਾ ਹੋਏਗਾ। ਪੰਜਾਬ ਪੁਲਿਸ ਦਾ ਇਹ ਉਪਰਾਲਾ ਆਮ ਨਾਗਰਿਕ ਲਈ ਮਿਸਾਲ ਹੈ। ਹੁਣ ਕੋਈ ਵੀ ਪੁਲਿਸ ਮੁਲਾਜ਼ਮ ਜੇਕਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਫੜਿਆ ਗਿਆ ਤਾਂ ਉਸ ਉੱਤੇ ਜੁਰਮਾਨਾ ਲੱਗੇਗਾ ਤੇ ਵਿਭਾਗ ਵੱਲੋਂ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ADGP traffic Punjab police officer mister Amardeep Singh Rai ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਅਨੁਸ਼ਾਸਿਤ ਫੋਰਸ ਹੈ, ਇਹਨਾਂ ਨੂੰ ਉਦਾਹਰਣ ਪੇਸ਼ ਕਰਨੇ ਚਾਹੀਦੇ ਨੇ। ਜੇਕਰ ਪੁਲਿਸ ਹੀ ਉਲੰਘਣਾ ਕਰੇਗੀ ਤਾਂ ਗਲਤ ਐਗਜ਼ਾਮਪਲ ਆਮ ਜਨਤਾ ਅੱਗੇ ਸੈੱਟ ਹੋਣਗੇ, ਇਸ ਲਈ ਥੋੜ੍ਹੀ ਸਖਤੀ ਕੀਤੀ ਗਈ ਹੈ। ਤੁਹਾਡੀ ਜ਼ਿੰਦਗੀ ਬੜੀ ਕੀਮਤੀ ਹੈ ਜੀ। ਦੇਖੋ, ਤੁਸੀਂ ਪੂਰੀ ਦੁਨੀਆ ਦੇ ਵਿੱਚ ਵਿਚਰਦੇ ਹੋ, ਸੜਕਾਂ ਦੇ ਉੱਤੇ ਉਤਰਦੇ ਹੋ, ਪਰ ਇਸ ਦੁਨੀਆ ਲਈ ਤੁਸੀਂ ਇੱਕ ਆਮ ਇਨਸਾਨ ਹੋ। ਕਿਸੇ ਐਕਸੀਡੈਂਟ ਦੇ ਵਿੱਚ ਜਦੋਂ ਤੁਸੀਂ ਪੈ ਜਾਂਦੇ ਹੋ ਜਾਂ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਤੁਸੀਂ ਇੱਕ ਆਮ ਇਨਸਾਨ ਸੜਕ ਤੇ ਪਏ ਹੁੰਦੇ ਹੋ। ਪਰ ਸੋਚੋ ਉਹਨਾਂ ਵਾਸਤੇ ਜੋ ਤੁਹਾਡਾ ਘਰ ਦੇ ਵਿੱਚ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਉਹਨਾਂ ਵਾਸਤੇ ਤੁਸੀਂ ਉਹਨਾਂ ਦੀ ਪੂਰੀ ਜ਼ਿੰਦਗੀ ਹੋ। ਸੋ ਆਪਣੇ ਪਰਿਵਾਰ ਲਈ, ਆਪਣੇ ਆਪ ਲਈ ਸੇਫਟੀ ਰੱਖੋ। ਜਦੋਂ ਵੀ ਸੜਕ ਦੇ ਉੱਤੇ ਉਤਰੋ ਤਾਂ ਸੇਫਟੀ ਰੂਲਸ ਦੀ ਉਲੰਘਣਾ ਬਿਲਕੁਲ ਨਾ ਕਰੋ, ਆਪਣੇ ਆਪ ਦਾ ਧਿਆਨ ਰੱਖੋ। ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਹੋਰ ਸੁਧਾਰ ਹੋ ਸਕਦਾ ਹੈ ਟ੍ਰੈਫਿਕ ਦੇ ਵਿੱਚ, ਜਿਸ ਦੇ ਨਾਲ ਹਾਦਸਿਆਂ ਤੋਂ ਬਚਿਆ ਜਾਵੇ। Live Punjabi TV ਤੁਸੀਂ ਦੇਖ ਰਹੇ ਹੋ। Live Punjabi TV ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹੋਰ ਵੀ ਸਟੋਰੀਜ਼ ਤੁਹਾਡੇ ਤੱਕ ਪਹੁੰਚਾ ਸਕੀਏ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.